ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਣ। ਇਹ ਛੋਲਿਆਂ ਨੂੰ ਆਪਾਂ ਭਿਉਂ ਦਿੱਤਾ ਸੀ ਸਵੇਰੇ ਤੇ ਚਾਰ ਪੰਜ ਘੰਟੇ ਭਿੱਜੇ ਰਹੇ ਤੇ ਬੜੇ ਸੋਹਣੇ ਇਹ ਹੋ ਗਏ ਨੇ। ਆ ਵੇਖੋ, ਤੇ ਜਦੋਂ ਆਪਾਂ ਇਹਨੂੰ ਬਸ ਦੋ ਤਿੰਨ ਵਿਸਲਾਂ ਵਿੱਚ ਹੀ ਇਹ ਉਬਲ ਜਾਣਗੇ। ਤੇ ਇਹਦੇ ਲਈ ਆਪਾਂ ਲਿਆ ਏ ਆਮ ਵਾਂਗ, ਮਤਲਬ ਪਿਆਜ਼, ਲਸਣ ਤੇ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਲਵਾਂਗੇ, ਪਰ ਹਰੀਆਂ ਮਿਰਚਾਂ ਨਾ ਆਪਣੀਆਂ ਹੋ ਗਈਆਂ ਨੇ, ਮਤਲਬ ਪਈਆਂ ਪਈਆਂ ਪੱਕ ਗਈਆਂ ਨੇ ਤੇ ਬਾਹਰ ਜਿੱਥੋਂ ਤੋੜ ਕੇ ਲਿਆਉਣੀਆਂ ਉੱਥੇ ਘਾਹ ਬੜਾ ਹੋਇਆ ਪਿਆ, ਇਸ ਤਰ੍ਹਾਂ ਦੀਆਂ ਹੋ ਗਈਆਂ ਨੇ। ਤੇ ਇਹਨਾਂ ਮਿਰਚਾਂ ਦੀ ਆਪਾਂ ਵਰਤੋਂ ਕਰਾਂਗੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਮਸਾਲੇ ਨੂੰ ਇਹਨੂੰ ਗ੍ਰਾਈਂਡ। ਪਿਆਜ਼, ਅਦਰਕ, ਟਮਾਟਰ, ਅਦਰਕ ਦਾ ਆਪਣੇ ਕੋਲ ਪੇਸਟ ਹੈਗਾ, ਲਸਣ, ਟਮਾਟਰ ਤੇ ਮਿਰਚਾਂ, ਤੇ ਇਹਨੂੰ ਆਪਾਂ ਰੱਖਦੇ ਉਬਲਣਾ। ਤੇ ਇੱਧਰ ਆਪਾਂ ਰੱਖ ਦਿੱਤਾ ਪਾਣੀ ਤੇ ਹੁਣ ਆਪਾਂ ਇਹਨਾਂ ਨੂੰ ਛੋਲਿਆਂ ਨੂੰ ਰੱਖਦੇ ਹਾਂ ਉਬਲਣਾ। ਜੀ, ਛੋਲੇ ਆਪਣੇ ਗਏ ਨੇ ਉਬਲ ਤੇ ਆ ਦੇਖੋ, ਮੈਂ ਤੁਹਾਨੂੰ ਕੱਢ ਕੇ, ਓ ਇਹਨੂੰ ਕੀ ਹੋ ਗਿਆ, ਪਾਣੀ ਲੱਗ ਗਿਆ ਕਿਤੇ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ। ਆਹ ਦੇਖੋ ਕਿੰਨੇ ਸੋਹਣੇ ਆਪਣੇ ਛੋਲੇ ਹੋ ਗਏ ਨੇ। ਇਸ ਤਰ੍ਹਾਂ ਦੇ ਹੀ ਹੋਣੇ ਚਾਹੀਦੇ ਸੀਗੇ ਇਹ ਚਿੱਟੇ ਛੋਲੇ। ਆਪਣੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸੀ ਨਾ, ਬੱਗੇ ਛੋਲੇ ਬਣਾਉਣੇ ਅੱਜ, ਬੱਗੇ ਛੋਲੇ ਬਣਾਉਣੇ ਕੁੜੀਓ, ਬੱਗੇ ਛੋਲੇ। ਪਾਪਾ ਜਿੱਦ ਕਰੀ ਸੀ ਵੀ ਨਾਲ ਪੂਰੀਆਂ ਬਣਾ ਕੇ ਦਿਓ। ਤੇ ਇੱਧਰ ਫਤਿਹ ਵੀ ਕਹਿਣ ਡਿਆ, ਕਹਿੰਦਾ ਨਵੀਂ ਕੜਾਹੀ ਦਾ ਉਦਘਾਟਨ ਕਰ ਲਓ ਤੇ ਪੂਰੀਆਂ ਬਣਾ ਦਿਓ। ਤੇ ਇੱਧਰ ਹੋ ਗਿਆ ਆਪਣਾ ਤੇਲ ਗਰਮ ਤੇ ਇੱਧਰ ਆਪਾਂ ਕਰ ਲਿਆ ਸੀ ਮਸਾਲਾ ਗ੍ਰਾਈਂਡ ਤੇ ਹੁਣ ਆਪਾਂ ਪਾ ਦਿੰਦੇ ਹਾਂ। ਆਹ ਐਗਜ਼ਾਸਟ ਚਲਾ ਦਿਓ। ਲਓ ਜੀ, ਮਸਾਲਾ ਆਪਣਾ ਭੁੱਜ ਜਾਊਗਾ ਤੇ ਬਸ ਛੋਲੇ ਤਾਂ ਉਬਲੇ ਪਏ, ਪੰਜ ਮਿੰਟ ਦਾ ਕੰਮ ਆ ਸਬਜ਼ੀ ਦਾ ਤੇ ਆਪਣੀ ਸਬਜ਼ੀ ਹੋ ਜੂਗੀ ਤਿਆਰ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਢੱਕ ਦਿੰਦੇ ਹਾਂ ਤੇ ਇਹ ਮਸਾਲਾ ਜਾਵੇ ਭੁੱਜ, ਐਨ ਭੁੰਨਿਆ ਜਾਊਗਾ। ਤੜਕਾ ਆਪਣਾ ਗਿਆ ਏ ਭੁੱਜ ਤੇ ਲੂਣ ਆਪਾਂ ਇਹਦੇ 'ਚ ਪਾਤਾ ਸੀਗਾ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ।
ਪਾਤੀ ਆਪਾਂ ਹਲਦੀ ਤੇ ਮਿਰਚਾਂ ਆਪਾਂ ਪਹਿਲਾਂ ਮਤਲਬ ਹਰੀਆਂ ਪਾਈਆਂ ਸੀ ਜਦੋਂ ਮਸਾਲਾ ਗ੍ਰਾਈਂਡ ਕੀਤਾ ਸੀ ਉਹਦੇ ਵਿੱਚ। ਤੇ ਹੁਣ ਆਪਾਂ ਇੱਧਰ ਪਾਵਾਂਗੇ ਘਰ ਦਾ ਬਣਾਇਆ ਹੋਇਆ ਮਸਾਲਾ ਤੇ ਥੋੜ੍ਹਾ ਜਿਹਾ ਜੀਰਾ ਪਾਊਡਰ, ਪਤਾ ਨਹੀਂ ਕਿੱਧਰ ਗਿਆ, ਫਿਰ ਡੱਬੀ ਖਾਲੀ ਹੋ ਗਈ। ਇਹ ਥੋੜ੍ਹੀਆਂ ਜਿਹੀਆਂ ਦੂਸਰੀਆਂ ਮਿਰਚਾਂ ਨੇ, ਕਸ਼ਮੀਰੀ ਮਿਰਚਾਂ। ਤੇ ਲਓ ਜੀ, ਹੁਣ ਪਾਉਣਾ ਪੈਣਾ ਪਾਣੀ। ਮੈਂ ਪਾਤਾ ਪਾਣੀ ਤੇ ਥੋੜ੍ਹੀ ਦੇਰ ਆਪਣਾ ਮਸਾਲਾ ਭੁੱਜ ਜਾਵੇ ਤੇ ਜੀਰਾ ਪਾਊਡਰ ਵੀ ਆਪਾਂ ਉੱਧਰੋਂ ਦੂਸਰੀ ਡੱਬੀ 'ਚੋਂ ਕੱਢ ਕੇ ਪਾਵਾਂਗੇ। ਤੇ ਅੱਜ ਆਪਾਂ ਪਾਵਾਂਗੇ ਵਿੱਚ ਅੱਧਾ ਚਮਚਾ ਕੀ ਕਹਿੰਦੇ ਹੁੰਦੇ ਆ, ਅੰਬਚੂਰ। ਉਹ ਮੈਂ ਡੱਬੀ ਹੁਣੇ ਖੋਲ੍ਹੀ ਸੀਗੀ ਤੇ ਅੰਬਚੂਰ ਦੀ ਡੱਬੀ ਆਪਾਂ ਖੋਲ੍ਹ ਲਈ ਆ ਤੇ ਇਹ ਵੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਅੱਧਾ ਚਮਚਾ। ਇਹ ਭਾਵੇਂ ਆਪਾਂ ਬਾਅਦ 'ਚ ਪਾ ਲਈਏ, ਥੋੜ੍ਹਾ ਜਿਹਾ ਬਾਅਦ 'ਚ ਪਾਵਾਂਗੇ ਅੰਬਚੂਰ। ਬੁੜੇ ਨੂੰ ਪੁੱਠਾ ਕਰਤਾ ਵਿਚਾਰੇ ਨੂੰ, ਇੰਨੀ ਮਿਹਨਤ ਕੀਤੀ ਉਹਨੇ। ਸਿੱਧਾ ਕਰਕੇ ਦਿਖਾ ਦਈਏ। ਤੇ ਇਹ ਹੈਗੀ ਆਪਣੇ ਕੋਲ ਅਮਚੂਰ ਦੀ ਡੱਬੀ। ਤੇ ਲਓ ਜੀ, ਮਸਾਲਾ ਆਪਣਾ ਚੱਲਿਆ ਭੁੱਜ ਤੇ ਬਸ ਆਪਾਂ ਹੁਣ ਪਾ ਦਿੰਦੇ ਹਾਂ ਮਾੜਾ ਜਿਹਾ ਅੱਧਾ ਚਮਚਾ ਅੰਬਚੂਰ ਦਾ। ਇਹ ਬਾਬੇ ਦੀ ਨਾ ਬਾਇਓਗ੍ਰਾਫੀ ਪੜ੍ਹੀ ਸੀਗੀ, ਇਹਨੇ ਵਿਚਾਰੇ ਨੇ ਨਾ ਦੂਸਰਾ ਬਹੁਤ ਮਿਹਨਤ ਕੀਤੀ ਆ। ਪਹਿਲਾਂ ਕਹਿੰਦੇ ਕੁੰਡਿਆਂ 'ਚ ਕੁੱਟ-ਕੁੱਟ ਕੇ ਤੇ ਬਾਜ਼ਾਰ 'ਚ ਵੇਚਦੇ ਹੁੰਦੇ ਸੀ। ਬਾਕੀ ਪਤਾ ਨਹੀਂ ਪੂਰੀ ਫੁੱਲ ਬਾਇਓਗ੍ਰਾਫੀ ਜਿੰਨੀ ਕੁ ਮੈਂ ਪੜ੍ਹੀ ਆ ਤੇ ਜਿੰਨਾ ਕੁ ਮੈਨੂੰ ਪਤਾ ਵਿਚਾਰੇ ਬਾਰੇ, ਪਰ ਜਿੰਨਾ ਪਤਾ ਵੀ ਬਹੁਤ ਸੰਘਰਸ਼ ਕੀਤਾ, ਤਾਂ ਹੀ ਅੱਜ ਉਹਦੀ ਡੱਬੀ 'ਤੇ ਫੋਟੋ ਲੱਗੀ ਹੈ। ਤੇ ਬਸ ਜੀ, ਮਸਾਲਾ ਗਿਆ ਆਪਣਾ ਭੁੱਜ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਚਣੇ ਛੋਲੇ ਤੇ ਇਹ ਆਪਣੇ ਉਬਲੇ ਹੋਏ ਆ, ਪੰਜਾਂ ਮਿੰਟਾਂ 'ਚ ਹੋ ਜਾਣੇ ਆ ਬਸ ਤਿਆਰ। ਲਓ ਜੀ, ਆਪਣੀ ਛੋਲਿਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਸਬਜ਼ੀ ਦੀ ਦੇਖ ਲਓ ਤੁਸੀਂ ਲੁੱਕ। ਮੈਂ ਨਾ ਮਤਲਬ ਇੱਕੋ ਜਿਵੇਂ ਆਪਾਂ ਵੈਸੇ ਸੁੱਕੇ ਛੋਲੇ ਵੀ ਇਹ ਚਿੱਟੇ ਬਣਾਉਂਦੇ ਆ, ਮੈਂ ਉਵੇਂ ਨਹੀਂ ਬਣਾਉਂਦੀ। ਪਤਾ ਗਰਮੀ ਬਹੁਤ ਜ਼ਿਆਦਾ ਹੈ ਨਾ, ਤੇ ਨਾਲੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਹੈ ਤੇ ਵੱਡਿਆਂ ਨੂੰ ਵੀ ਦਿੱਕਤ ਆਉਂਦੀ। ਇਸ ਕਰਕੇ ਇਹ ਹਜੇ ਥੋੜ੍ਹੀ ਜਿਹੀ ਪਈ ਪਈ ਜਿਵੇਂ ਹੋਰ ਸੰਘਣੀ ਹੋ ਜਾਏਗੀ। ਹਜੇ ਇਹਨੇ ਪਈ ਪਈ ਨੇ ਨਾ ਥੋੜ੍ਹੀ ਜਿਹੀ ਸੰਘਣੀ ਹੋ ਜਾਣਾ ਆ, ਜਿਵੇਂ ਛੋਲੇ ਫੁੱਲਦੇ ਰਹਿੰਦੇ ਆ ਤੇ ਇਹਨਾਂ ਨੇ ਥੋੜ੍ਹੇ ਜਿਹੇ ਹੋਰ ਸੰਘਣੇ ਹੋ ਜਾਣਾ। ਇੱਧਰ ਰੱਖ ਲਿਆ ਆਪਾਂ ਤੇਲ। ਫਤਿਹ ਕਹਿ ਰਿਹਾ ਸੀ, ਕਹਿੰਦਾ ਨਵੀਂ ਕੜਾਹੀ ਵਿੱਚ ਪੂੜੀਆਂ ਬਣਾਓ। ਮੈਂ ਕਿਹਾ ਨਵੀਂ ਕੜਾਹੀ ਵਿੱਚ ਸਵੇਰੇ ਕੜਾਹ ਬਣਾਵਾਂਗੇ ਪਹਿਲੀ ਵਾਰੀ।
ਤੇ ਇੱਧਰ ਆਪਾਂ ਪਾ ਲਿਆ ਤੇਲ ਤੇ ਹੁਣ ਬੱਚੇ ਕਹਿੰਦੇ ਨਾਲ ਲਵਾਂਗੇ ਪੂੜੀਆਂ, ਤੇ ਆਪਾਂ ਲੱਗੇ ਹਾਂ ਨਾਲ ਪੂੜੀਆਂ ਦੀ ਤਿਆਰੀ ਕਰਨ। ਤੇ ਇਹ ਇੱਧਰ ਆਪਣੀ ਬਣ ਕੇ ਹੋ ਗਈ ਸਬਜ਼ੀ ਤਿਆਰ। ਤੇ ਸਬਜ਼ੀ ਦੀ ਲੁੱਕ ਦੱਸਿਓ ਕਿਵੇਂ ਦੀ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।